ਗੱਡੀ ਲੱਗੀ ਹੈ। ਆਹ ਵੇਖੋ ਗੱਡੀ ਲੱਗੀ ਸਮਾਨ ਨਾਲ। ਸਰ, ਗਾਂਹ ਆ ਕੇ ਬਣਾਓ ਇਹਨਾਂ ਵੀਡੀਓ। ਆਹ ਵੇਖੋ ਜੀ, ਇਹਨਾਂ ਸਾਡਾ ਚੋਰੀ ਦਾ ਨਾਂ ਲਾਉਣਾ ਸੀ, ਇਹਨਾਂ ਸਾਡਾ ਚੋਰੀ ਦਾ ਨਾਂ ਲਾਉਣਾ ਸੀ ਵੀ ਇਹਨਾਂ ਰਾਤ ਸਮਾਨ ਚੋਰੀ ਕੀਤਾ ਸਾਡਾ। ਆਹ ਵੇਖੋ ਸਰ, ਕੀ ਵਿਉਂਤ ਬੰਦੀ। ਗਾਂਹ ਆਓ ਸਰ, ਆਹ ਵੇਖੋ, ਮੁਲਾਜ਼ਮ ਨੱਠ ਗਏ ਆ, ਵੀਡੀਓ ਬਣਾਈ ਉਹਨਾਂ ਦੀ ਅਸੀਂ। ਆਹ ਵੇਖੋ ਜੀ, ਸਾਰੀ ਅਗਲੀ ਗੱਡੀ ਵੀ ਲੱਦੀ ਜੀ। ਆਹ ਬਾਹਰ ਆਹ ਕੰਧ ਥਾਣੀ।
ਮੈਂ ਦ- ਸਲਵਿੰਦਰ ਸਿੰਘ, ਕਿਰਤੀ ਕਿਸਾਨ ਯੂਨੀਅਨ ਮੀਤ ਪ੍ਰਧਾਨ, ਬਲਾਕ ਕਲਾਨੌਰ। ਇਹ ਮਸਲਾ ਇਦਾਂ ਚੱਲਿਆ ਜੀ ਕਿ ਵੀਹ ਸੌ ਇੱਕੀ ਦੇ ਪੈਸੇ ਹੀ ਪਨਸਪ ਦੇ ਕੋਲ ਝੋਨੇ ਦੇ ਲੈਣੇ ਕਿਸਾਨਾਂ ਦੇ, ਤਕਰੀਬਨ ਸੈਂਤੀ ਕਿਸਾਨਾਂ ਦੇ ਛਿਆਸੀ ਲੱਖ ਰੁਪਈਆ ਸੀ, ਤੇ ਸਾਨੂੰ ਇੱਥੇ ਧਰਨਾ ਲਾਉਂਦਿਆਂ ਨੂੰ ਤਕਰੀਬਨ ਦਸ ਗਿਆਰਾਂ ਦਿਨ ਹੋ ਗਏ ਆ। ਤੇ ਅੱਜ ਸਾਡੇ ਕੁਝ ਮੈਂਬਰ ਇੱਥੇ ਬੈਠੇ ਸੀ, ਅਸੀਂ ਤੇ ਆਪਣੇ ਆਪਣੇ ਕੰਮਾਂ ਗਏ ਹਾਂ, ਤੇ ਸਾਡੀ ਗੱਲ ਹੋਈ ਸੀ ਪਰਸੋਂ ਡੀਸੀ ਸਾਹਿਬ ਦੇ ਨਾਲ, ਤੇ ਡੀਐਮ ਅੱਜ ਗਏ, ਕੱਲ ਗਏ ਸੀ ਨਾ, ਡੀਐਮ ਕੱਲ ਗਏ ਸੀ ਐਮਡੀ ਸਾਹਿਬ ਚੰਡੀਗੜ੍ਹ ਨੂੰ ਮਿਲਣ ਵਾਸਤੇ। ਅਸੀਂ ਉਹਨਾਂ ਨੂੰ ਅੱਜ ਉਡੀਕਦੇ ਰਹੇ ਹਾਂ ਇੱਥੇ ਵੀ ਆਉਣਗੇ ਤੇ ਸਾਨੂੰ ਕੋਈ ਗੱਲਬਾਤ ਦੱਸਣਗੇ, ਕਿਸਾਨਾਂ ਨੂੰ ਕੋਈ ਸ਼ਾਇਦ ਖੁਸ਼ੀ ਦੀ ਖਬਰ ਮਿਲੇ ਕੋਈ। ਪਰ ਉਹਨਾਂ ਨੇ ਜਿਹੜੀ ਅੱਜ ਖੇਡ ਰਚੀ ਆ ਸਾਡੇ ਉੱਤੇ ਪਰਚਾ ਕਰਨ ਦੀ, ਉਹ ਤੇ ਅਜੀਬੋ ਗਰੀਬ ਹੋ ਗਈ। ਇਸ ਦਫ਼ਤਰ, ਪਨਸਪ ਦਫ਼ਤਰ ਦੇ ਪਿਛਲੇ ਬੰਨੇ ਤਕਰੀਬਨ ਚੌਦਾਂ ਪੰਦਰਾਂ ਫੁੱਟ ਦੀ ਦੀਵਾਰ ਆ, ਸ਼ਾਇਦ ਤੁਹਾਂ ਵੇਖੀ ਹੋਵੇ ਸਾਰੇ ਭਰਾਵਾਂ ਨੇ, ਮੀਡੀਆ ਨੇ। ਉਹਦੇ ਥਾਣੀ ਇਹ ਸਾਰਾ ਆਪਣਾ ਕਿਤਾਬ, ਆਪਣੇ ਰਜਿਸਟਰ ਜਿਹੜੇ ਆ ਉਹ ਚੋਰੀ, ਆਪਾਂ ਤੇ ਚੋਰੀ ਕਵਾਂਗੇ ਤੇ ਕਹਿੰਦੇ ਵੀ ਅਸੀਂ ਚੋਰੀ ਨਹੀਂ ਕਰ ਰਹੇ, ਇਹ ਚੋਰੀ ਕੱਢ ਰਹੇ ਸੀ। ਤੇ ਇਹਨਾਂ ਦੀ ਮਨਸਾ ਕੀ ਸੀ ਕੱਢਣ ਦੀ ਵੀ ਜਿਹੜੇ ਅੱਗੇ ਦ- ਬੈਠੇ ਨੇ ਅਹ, ਕਿਸਾਨ, ਰਾਤ ਨੂੰ ਅਸੀਂ ਸਮਾਨ ਕੱਢ ਕੇ ਤੇ ਸਵੇਰੇ ਇਹਨਾਂ ਦੇ ਪਰਚਾ ਦਵਾਂਗੇ ਵੀ ਇਹਨਾਂ ਨੇ ਸਾਡਾ ਚੋਰੀ ਕਰ ਲਿਆ ਜਾਂ ਚੋਰੀ ਕਰਾਤਾ। ਇਦਾਂ ਦੀ ਮਨਸਾ ਦੇ ਨਾਲ ਇਹਨਾਂ ਨੇ ਪਿੱਛੋਂ ਸਮਾਨ ਕੱਢਿਆ। ਮੌਕੇ ਤੇ ਪੁਲਿਸ ਵੀ ਆਈ ਆ ਸਾਡੀ, ਤੇ ਤੁਹਾਂ ਵੀ ਸਾਰਾ ਕਵਰ ਕੀਤਾ ਵਾ। ਡਿਪਟੀ ਸਾਹਿਬ ਆਏ ਨੇ, ਰੰਧਾਵਾ ਸਾਹਿਬ, ਉਹ ਡੀਐਸਪੀ ਸਿਟੀ ਆਏ ਨੇ, ਉਹ ਵੀ ਆਪਣਾ ਜਿਹੜੀ ਉਹ ਕਾਰਵਾਈ ਕਰ ਰਹੇ ਨੇ, ਤੇ ਸਾਨੂੰ ਸਿਰਫ ਫਸਾਉਣ ਵਾਸਤੇ, ਪਰ ਗੁਰੂ ਰਖਵਾਲਾ ਹੋਵੇ ਤੇ ਕੋਈ ਵਾਲ ਨਹੀਂ ਵਿੰਗਾ ਕਰ ਸਕਦਾ ਜੀ।
ਸਰ, ਅਸੀਂ ਇੱਥੇ ਲਾਇਆ ਧਰਨਾ, ਸਾਡੀ ਇੱਕੀ ਬਾਈ ਦੀ ਪੇਮੈਂਟ ਲੈਣ ਵਾਲੀ ਹੈ, ਤਕਰੀਬਨ ਛਿਆਸੀ ਲੱਖ ਰੁਪਏ ਦੋਵਾਂ ਆੜਤਾਂ ਦਾ ਜੀ। ਅਸੀਂ ਅੱਜ ਬਾਰ੍ਹਵੇਂ ਦਿਨ ਤੇ ਧਰਨੇ ਤੇ ਬੈਠੇ ਹਾਂ ਗੇਟ ਅੱਗੇ ਜੀ।
ਕਿਹੜਾ ਦਫ਼ਤਰ ਆ, ਕਿਹੜੇ ਦਫ਼ਤਰ ਬਾਰੇ?
ਪਨਸਪ ਦਫ਼ਤਰ, ਪਨਸਪ ਦਫ਼ਤਰ, ਡੀਐਮ ਦਫ਼ਤਰ, ਜਿੱਥੇ ਮੇਨ ਡੀਐਮ ਸਾਹਿਬ ਬਹਿੰਦੇ ਆ ਜੀ। ਅਸੀਂ ਸਾਨੂੰ ਕਿਸੇ ਬੰਦੇ ਨੇ ਦੱਸਿਆ ਵੀ ਪਿੱਛੋਂ ਦੀ ਸਮਾਨ ਚੋਰੀ ਕੰਧਾਂ ਥਾਣੀ ਟਪਾਉਣ ਦੇ, ਆਪਣੀਆਂ ਗੱਡੀਆਂ ਲੋਡ ਕਰ ਰਹੇ ਆ।
ਕਿਹੜਾ, ਕੀ ਕੀ ਸਮਾਨ ਚ ਕੀ ਕੀ ਸਮਾਨ ਸਾਰਾ
ਸਮਾਨ ਸਰ ਕੰਪਿਊਟਰ, ਜੋ ਇਹਨਾਂ ਦਫ਼ਤਰੀ ਸਮਾਨ ਹੈ ਜੀ, ਜੋ ਵੀ ਇਹਨਾਂ ਦਾ ਵਰਤਣ ਵਾਲਾ ਜੋ ਸਮਾਨ ਹੈ, ਕੰਪਿਊਟਰ, ਲੈਪਟਾਪ, ਜੋ ਕਾਗਜ਼ ਪੱਤਰ, ਸਾਰਾ ਕੰਧਾਂ ਟਪਾ ਕੇ ਲੋਡ ਕਰਨ ਦੇ ਜੀ।
ਜੋ ਸਾਰੇ
ਮੈਂ ਸਰ ਕਿਰਤੀ ਕਿਸਾਨ ਯੂਨੀਅਨ ਨੇ ਨਾਲ ਸਾਡੇ ਲਾਇਆ ਵਾ, ਦੋ ਢਾਈ ਤਿੰਨ ਸਾਲ ਤੋਂ ਪੈਸੇ ਨਹੀਂ ਦੇ ਰਹੇ। ਮੈਂ ਉਹਨਾਂ ਅੱਗੇ ਫਰਿਆਦ ਕੀਤੀ, ਜ਼ਿਮੀਂਦਾਰ ਮੇਰੇ ਘਰ ਬਹਿੰਦੇ ਜਾ ਕੇ, ਮੈਂ ਉਹਨਾਂ ਨੂੰ ਲੈ ਕੇ ਇੱਥੇ ਆਇਆ। ਅੱਜ ਬਾਰ੍ਹਵੇਂ ਦਿਨ ਚ ਧਰਨਾ ਆ ਜੀ। ਸਾਡੀ ਸੁਣਨ ਦੀ ਬਜਾਏ ਆਪਣਾ ਸਮਾਨ ਚੋਰੀ ਬਾਹਰੋਂ ਦੀ ਕੱਢ ਕੇ ਤੇ ਮੇਰਾ ਮੇਰੇ ਤੇ ਪਰਚਾ ਕਰਾਉਣ ਦੀਆਂ ਮਿੰਨਤਾਂ ਬਣਾਉਣ ਡਏ ਜੀ।
ਹੁਣ ਤੁਸੀਂ ਪੁਲਿਸ ਨੂੰ ਫੋਨ ਕੀਤਾ, ਪੁਲਿਸ ਕੀ ਕਹਿੰਦੀ ਆ?
ਪੁਲਿਸ ਸਰ ਪਹਿਲੋਂ ਤੇ ਆਂਦੀ ਵੀ ਅਸੀਂ ਕੋਈ ਮਸਲੇ ਤੇ ਕਰ ਨਹੀਂ ਸਕਦੇ, ਦੁਬਾਰਾ ਫੋਨ ਆਇਆ ਵੀ ਜੋ ਵੀ ਅਸੀਂ ਕਾਰਵਾਈ ਬਣਦੀ ਇਹਨਾਂ ਤੇ ਕਰ ਦਿੰਦੇ ਆ। ਸਰ, ਡੀਐਮ ਦੇ ਡਰਾਈਵਰ ਨੇ ਕਿਤੇ ਲਿਆਂਦੀ ਹੈ ਚਲਾ ਕੇ, ਸਟਾਫ ਦੀ ਗੱਡੀ ਹੈ ਜੀ।
ਡੀਐਮ ਦਾ ਡਰਾਈਵਰ ਪਹਿਲੋਂ ਮਿਲਿਆ, ਬਾਕੀ ਮੁੜ ਕੇ ਇੱਥੋਂ ਨਿਕਲੇ। ਇਹ ਕੰਧ ਟੱਪਦਾ ਉਹਨਾਂ ਨੂੰ ਆਇਆ, ਉਹਦੀ ਵੀਡੀਓ ਨੂੰ ਬਣੀ, ਮੁੜ ਕੇ ਭੱਜਦਿਆਂ ਦੀ ਵੀਡੀਓ ਬਣਾਈ। ਦੋ ਵੀਡੀਓ ਸਾਡੇ ਕੋਲ ਜੀ।
ਹੁਣ ਦੋਵੇਂ ਗੱਡੀ ਡੱਕ ਲਈਆਂ ਨੇ?
ਦੋਵੇਂ ਗੱਡੀਆਂ ਡੱਕੀਆਂ ਨੇ ਜੀ, ਇੱਕ ਆਹ ਵਾ ਤੇ ਇੱਕ ਅੱਗੇ ਹੈ ਜੀ।
ਐਕਚੁਅਲੀ ਇਹ ਕਾਫੀ ਟਾਈਮ ਤੋਂ ਕੁਝ ਕਿਸਾਨਾਂ ਦੇ ਜਿਹੜਾ ਹੈਗਾ ਸੀ ਅ, ਝੋਨੇ ਦੀ ਫਸਲ ਜਿਹੜੀ ਸੁੱਟੀ ਸੀ, ਉਹਦੇ ਪੈਸਿਆਂ ਦਾ ਜਿਹੜਾ ਚੱਲ ਰਿਹਾ ਸੀ ਕੇਸ। ਅੱਜ ਜਿਹੜਾ ਸਾਡੇ ਨੋਟਸ 'ਚ ਆਇਆ ਫੋਨ ਰਾਹੀਂ ਹਰਬਿੰਦਰ ਸਿੰਘ ਨੇ ਸਾਡੇ ਨੋਟਸ 'ਚ ਆਂਦਾ ਵੀ ਜਿਹੜਾ ਇਹ ਸਮਾਨ ਆ ਕੰਧ ਟਪਾ ਕੇ ਕੱਢ ਰਹੇ ਨੇ ਤੇ ਦਿਨ ਦੇ ਟਾਈਮ ਹੀ ਕੱਢ ਰਹੇ। ਅਸੀਂ ਇਸ ਗੱਲ ਨੂੰ ਸਾਰਾ ਹੁਣ ਮੌਕੇ ਤੇ ਆਣ ਕੇ ਵੈਰੀਫਾਈ ਵੀ ਕੀਤਾ, ਸਾਰਾ ਕੀਤਾ ਹੈ। ਚੋਰੀ ਦਾ ਕੇਸ ਤਾਂ ਤਾਂ ਹੀ ਬਣੇਗਾ ਜੇਕਰ ਇਹਨਾਂ ਦਾ ਕੋਈ ਡਿਪਾਰਟਮੈਂਟ ਦਾ ਸੀਨੀਅਰ ਲਿਖਾਏਗਾ। ਤੇ ਇਹ ਜਿਹੜਾ ਆਪਣਾ ਜਿਹੜਾ ਦਫ਼ਤਰ ਆ, ਇਹਨਾਂ ਨੇ ਫੂਡ ਸਪਲਾਈ 'ਚ ਜਿੰਨੀ ਮੈਨੂੰ ਅਜੇ ਅਜੇ ਅਸੀਂ ਇਹਦੀ ਇਨਕੁਆਇਰੀ ਕਰਾਂਗੇ ਡੀਪਲੀ। ਇਹਨਾਂ ਨੇ ਜਿਹੜਾ ਆਪਣਾ ਦਫ਼ਤਰ ਆ, ਇਹ ਧਰਨੇ ਤੋਂ ਡਰਦੇ ਮਾਰੇ ਜਿਹੜਾ ਉੱਥੇ ਸ਼ਿਫਟ ਕਰਨ ਦੀ ਜਿਹੜੀ ਜਾਂ ਅੰਡਰ ਪ੍ਰੈਸ਼ਰ ਕਰਨ ਦੀ ਉੱਧਰ ਕੋਸ਼ਿਸ਼ ਕਰ ਰਹੇ ਸੀ। ਸਿਰਫ ਉਹਦੇ 'ਚ ਸਮਾਨ ਇਹਨਾਂ ਨੇ ਆਪਣੇ ਕੰਪਿਊਟਰ ਵਗੈਰਾ ਉੱਥੇ ਲਾਉਣੇ ਸੀ, ਪਰ ਅਸੀਂ ਇਸ ਚੀਜ਼ ਨੂੰ ਵੈਰੀਫਾਈ ਕਰਕੇ ਫਿਰ ਹੀ ਅਗਲੀ ਕਾਰਵਾਈ ਕਰਾਂਗੇ।
ਸਰ, ਸਮਾਨ ਕੌਣ ਕੱਢ ਰਿਹਾ ਸੀ ਤੇ ਸਮਾਨ ਦੇ ਵਿੱਚ ਕੀ ਕੀ ਹੈਗਾ ਸੀਗਾ?
ਇਹ ਜਿਹੜੇ ਇਹਨਾਂ ਦੇ ਸਾਰੇ ਕਰਮਚਾਰੀ ਇੱਥੇ ਹਾਜ਼ਰ ਸੀ, ਸਿਵਾਏ ਇਹਨਾਂ ਦੇ ਮੈਨੇਜਰ ਸਾਹਿਬ ਤੋਂ ਦੇਖ ਲਈ ਨੇ, ਹੋਰ ਕਿਹੜਾ ਨਹੀਂ ਹੈਗਾ ਸੀ। ਬਾਕੀ ਇਹਨਾਂ ਦੇ ਸਾਰੇ ਆਫੀਸਰ ਇੱਥੇ ਸੀ। ਜਦੋਂ ਸਾਰੇ ਆਫੀਸਰ ਹੋਣ, ਫਿਰ ਉਸ ਚੀਜ਼ ਨੂੰ ਅਸੀਂ ਜਿਹੜਾ ਇਹਨਾਂ ਦਾ ਡਿਪਾਰਟਮੈਂਟ ਐਕਸ਼ਨ ਵੀ ਦਵਾਵਾਂਗੇ। ਅਸੀਂ ਇਹਨਾਂ ਦੇ ਡਿਪਾਰਟਮੈਂਟ ਐਕਸ਼ਨ ਵੀ ਹੋਏਗਾ, ਉਹ ਇਹਨਾਂ ਦਾ ਡਿਪਾਰਟਮੈਂਟ ਹੀ ਲਏਗਾ ਵੀ ਆਖਰਕਾਰ ਇਹਨਾਂ ਨੂੰ ਇਦਾਂ ਆਪਣੀ ਕੰਧ ਦੇ ਉੱਤੋਂ ਦੀ ਕੱਢਣ ਦੀ ਕੀ ਜ਼ਰੂਰਤ ਹੈ। ਉਹ ਕਹਿੰਦੇ ਵੀ ਮੇਰੇ ਨੋਟਸ 'ਚ ਨਹੀਂ, ਪਰ ਇਹਨਾਂ ਮੇਰੇ ਨੋਟਸ ਦੇ ਵਿੱਚ ਹੈਗਾ ਸੀ ਵੀ ਐਫ ਸੀ ਆਈ ਦੇ ਵਿੱਚ ਇਹਨਾਂ ਨੇ ਦਫ਼ਤਰ ਖੋਲ੍ਹਣਾ ਸੀ ਜਿੰਨਾ ਟਾਈਮ ਇਹ ਕਿਸਾਨ ਇਹਨਾਂ ਦੇ ਗੇਟ ਅੱਗੇ ਬੈਠੇ ਨੇ।